ਦੋਸਤੋ, ਬਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਰਾਜਸਥਾਨ ਦੀ ਪੁਲਿਸ ਨੇ ਪੰਜਾਬ ਦੇ ਦਸ ਪੁਲਿਸ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਾ, ਦਸ ਪੁਲਿਸ ਮੁਲਾਜ਼ਮਾਂ ਤੇ, ਜਿਹਦੇ ਵਿੱਚ ਐਸਆਈ, ਏਐਸਆਈ ਰੈਂਕ ਦੇ ਅਫਸਰ ਸ਼ਾਮਲ ਨੇ। ਰਾਜਸਥਾਨ ਦੀ ਪੁਲਿਸ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਚਾਰ ਸੌ ਵੀਹ ਦਾ ਤੇ ਅਗਵਾ ਦਾ ਪਰਚਾ ਦਰਜ ਕੀਤਾ ਗਾ ਰਾਜਸਥਾਨ ਦੀ ਪੁਲਿਸ ਨੇ। ਦੋਸਤੋ, ਗੱਲ ਇਹ ਆ ਵੀ ਐ ਪੰਜਾਬ ਦੇ ਪੁਲਿਸ ਦੇ ਮੁਲਾਜ਼ਮਾਂ ਤੇ ਪਰਚਾ ਦਰਜ ਹੋਣਾ ਕਿਹਦੀ ਕਮਜ਼ੋਰੀ ਆ ਇਹ? ਕੀ ਇਹ ਪੰਜਾਬ ਪੁਲਿਸ ਦੀ ਕਮਜ਼ੋਰੀ ਆ, ਜਿਹੜੀ ਪੰਜਾਬ ਪੁਲਿਸ ਦੇਸ਼ ਭਰ ਵਿੱਚ ਜਾਣੀ ਜਾਂਦੀ ਸੀ, ਕਿ ਇਹ ਉਸ ਪੰਜਾਬ ਪੁਲਿਸ ਦੀ ਕਮਜ਼ੋਰੀ ਆ ਜਾਂ ਇਹ ਸਰਕਾਰਾਂ ਦੀ ਕਮਜ਼ੋਰੀ ਆ, ਜਾਂ ਇਹ ਇਹਦੇ ਵਿੱਚ ਜ਼ਿੰਮੇਵਾਰ ਸਰਕਾਰਾਂ ਨੇ? ਪਰਚੇ ਕਿਉਂ ਦਰਜ ਹੋ ਜਾਂਦੇ ਨੇ ਇਸ ਤਰੀਕੇ ਨਾਲ? ਜਦੋਂ ਆਪਣੇ ਕੋਈ ਗੱਲਬਾਤ ਹੁੰਦੀ ਆ ਆਪਣੇ, ਉਦੋਂ ਆਪਣੀ ਪੁਲਿਸ ਪਰਚਾ ਦਰਜ ਨਹੀਂ ਕਰਦੀ। ਉੱਥੇ ਸਰਕਾਰਾਂ ਮਜਬੂਰ ਕਰਦੀਆਂ ਨੇ ਆਪਣੀ ਸਰ ਪੁਲਿਸ ਨੂੰ ਕਿ ਪਰਚਾ ਨਾ ਦਰਜ ਕਰੋ। ਇਹਦੇ ਤੇ ਆਪਾਂ ਅੱਜ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਪੁਲਿਸ ਦੇ ਮੁਲਾਜ਼ਮ ਰਾਜਸਥਾਨ ਦੇ ਵਿੱਚੋਂ ਜਾ ਕੇ ਕਿਸੇ ਮੁੰਡੇ ਨੂੰ ਚੱਕ ਲਿਆਉਂਦੇ ਨੇ ਤੇ ਰਾਜਸਥਾਨ ਦੀ ਪੁਲਿਸ ਉਹਨਾਂ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਸਤਨਾਮ ਸਿੰਘ ਐਸਆਈ, ਏਐਸਆਈ ਰਾਜਕੁਮਾਰ, ਸੇਵਕ ਸਿੰਘ, ਮਨਜਿੰਦਰ ਸਿੰਘ, ਭੁਪਿੰਦਰ ਸਿੰਘ, ਸੁਖਦੀਪ ਸਿੰਘ, ਬਸੰਤ ਲਾਲ, ਧਨਵੰਤ ਸਿੰਘ, ਇਹ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਇਹਨਾਂ ਦੇ ਉੱਤੇ ਰਾਜਸਥਾਨ ਦੀ ਪੁਲਿਸ ਚਾਰ ਸੌ ਵੀਹ ਦਾ ਤੇ ਅਗਵਾ ਦਾ ਪਰਚਾ ਦਰਜ ਕਰ ਦਿੰਦੀ ਆ। ਗੱਲ ਕੀ, ਪੰਜਾਬ ਪੁਲਿਸ ਨੇ ਕੀ ਕਹਾਣੀ ਬਣਾਈ? ਪੰਜਾਬ ਪੁਲਿਸ ਨੇ ਕਹਾਣੀ ਬਣਾਈ ਕਿ ਛੇ ਮਈ ਨੂੰ ਛੇ ਮਈ ਨੂੰ ਛੇ ਨੰਬਰ ਡਿਵੀਜ਼ਨ ਜਿਹੜਾ ਲੁਧਿਆਣੇ ਦਾ ਥਾਣਾ, ਉਹ ਥਾਣੇ ਦੇ ਕਿਸੇ ਮੋੜ ਤੇ ਕਿ ਇੱਕ ਮਨਵੀਰ ਸਿੰਘ ਨਾਂ ਦਾ ਮੁੰਡਾ ਤੁਰਿਆ ਆਉਂਦਾ ਸੀ, ਜਿਹਦੇ ਹੱਥ ਦੇ ਵਿੱਚ ਇੱਕ ਕਾਲੇ ਰੰਗ ਦਾ ਲਿਫਾਫਾ ਸੀ। ਜਦੋਂ ਅਸੀਂ ਉਹਨੂੰ ਰੋਕ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਉਹਨੂੰ ਕਾਬੂ ਕਰ ਲਿਆ ਤਾਂ ਕਾਬੂ ਕਰਕੇ ਜਦੋਂ ਉਹਦਾ ਲਿਫਾਫਾ ਚੈੱਕ ਕੀਤਾ ਗਿਆ ਤਾਂ ਉਹ ਲਿਫਾਫੇ ਦੇ ਵਿੱਚੋਂ ਦੋ ਕਿਲੋ ਅਫੀਮ ਨਿਕਲੀ। ਇਸ ਤਰੀਕੇ ਨਾਲ ਰਵਾਇਤੀ ਪਰਚਾ ਪੰਜਾਬ ਪੁਲਿਸ ਨੇ ਦਰਜ ਕਰਤਾ, ਜਿਹੜਾ ਕਿ ਹਰੇਕ ਪਰਚੇ ਦੇ ਵਿੱਚ ਪੰਜਾਬ ਪੁਲਿਸ ਇਹੀ ਕਹਾਣੀ ਪਾਉਂਦੀ ਆ। ਕੋਈ ਵੀ ਪਰਚਾ ਦਰਜ ਕਰੇ, ਪੰਜਾਬ ਪੁਲਿਸ ਇਹੀ ਕਹਾਣੀ ਪਾਉਂਦੀ ਆ। ਉਸ ਤੋਂ ਬਾਅਦ ਕੀ ਹੋਇਆ? ਜਿਹੜੇ ਮਨਵੀਰ ਸਿੰਘ ਸੀ, ਜਿਹੜੇ ਮਨਵੀਰ ਸਿੰਘ ਦੇ ਪਿਤਾ ਜੀ ਸੀ, ਉਹਨਾਂ ਨੇ ਦੱਸਿਆ ਕਿ ਮੇਰੇ ਮੁੰਡੇ ਨੂੰ ਪੰਜਾਬ ਪੁਲਿਸ ਰਾਜਸਥਾਨ ਦੇ ਵਿੱਚੋਂ ਜੋਧਪੁਰ ਦੇ ਵਿੱਚੋਂ ਚੱਕ ਕੇ ਲੈ ਕੇ ਗਈ ਆ। ਉਹਨੇ ਸਾਰੇ ਸੀਸੀਟੀਵੀ ਕੈਮਰੇ ਸੀਗੇ ਜਿਹੜੇ, ਉਹਨਾਂ ਦੇ ਬਾਰੇ ਉਹਨੇ ਕਿਹਾ ਕਿ ਪੰਜਾਬ ਪੁਲਿਸ ਦੇ ਗ੍ਰਿਫਤਾਰ ਕਰਨ ਦੀ ਸਾਰੀ ਰਿਪੋਰਟ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਆ, ਉਹਨਾਂ ਨੂੰ ਉਹਨਾਂ ਨੇ ਦੱਸਿਆ ਤੇ ਦਰਖਾਸਤ ਦਿੱਤੀ ਉਹਨੇ ਥਾਣੇ ਦੇ ਵਿੱਚ, ਆਪਦੇ ਥਾਣੇ ਦੇ ਵਿੱਚ ਰਾਜਸਥਾਨ ਦੇ ਵਿੱਚ। ਜਿਹੜਾ ਮਨਵੀਰ ਸਿੰਘ ਦਾ ਪਿਤਾ, ਉਹਨੇ ਦਰਖਾਸਤ ਦਿੱਤੀ ਤੇ ਜਿਹੜੀ ਉਹ ਦਰਖਾਸਤ ਆ, ਉਹ ਦਰਖਾਸਤ ਤੇ ਇਨਕੁਆਰੀ ਕਰਕੇ ਰਾਜਸਥਾਨ ਦੀ ਪੁਲਿਸ ਨੇ ਪੰਜਾਬ ਪੁਲਿਸ ਦੇ ਦਸ ਅਫਸਰਾਂ ਸਮੇਤ ਦਸ ਮੁਲਾਜ਼ਮਾਂ ਤੇ ਪਰਚਾ ਦਰਜ ਕਰਤਾ ਅਗਵਾ ਦਾ ਤੇ ਚਾਰ ਸੌ ਵੀਹ ਦਾ। ਹੈ ਨਾ, ਦੇਖੋ ਕਿੱਡੀ ਵੱਡੀ ਵਧੀਆ ਗੱਲ।
ਵੀ ਤੁਸੀਂ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਹਰਿਆਣੇ ਦੀ ਪੁਲਿਸ ਨੇ ਪੰਜਾਬ ਦੇ ਵਿੱਚ ਆ ਕੇ ਸ਼ੁਭਕਰਮਨ ਸਿੰਘ ਦੇ ਗੋਲੀ ਮਾਰ ਕੇ ਕਤਲ ਕਰਤਾ। ਪੰਜਾਬ ਦੀ ਪੁਲਿਸ ਨੇ ਕੋਈ ਪਰਚਾ ਨਹੀਂ ਦਰਜ ਕੀਤਾ, ਜ਼ੀਰੋ ਐਫ ਆਈ ਆਰ ਦਰਜ ਕੀਤੀ ਆ। ਜ਼ੀਰੋ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਵੀ ਉਹਦੇ ਉੱਤੇ ਚੌਂਕੜਾ ਮਾਰ ਕੇ ਬੈਠ ਗਏ, ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ। ਭੁਗਤੋ ਫਿਰ ਹੁਣ, ਅਗਲਾ ਤਾਂ ਕਰੂਗਾ। ਗੱਲ ਤਾਂ ਇਹ ਆ ਵੀ ਉਸ ਤੋਂ ਬਾਅਦ ਤੁਸੀਂ ਪ੍ਰਿਤਪਾਲ ਸਿੰਘ ਜਿਹੜਾ ਕਿ ਲੰਗਰ ਵਰਤਾ ਰਿਹਾ ਸੀ, ਉਹਨੂੰ ਪੰਜਾਬ ਉਹਨੂੰ ਹਰਿਆਣਾ ਪੁਲਿਸ ਪੰਜਾਬ ਦੇ ਵਿੱਚੋਂ ਚੱਕ ਕੇ ਲੈ ਗਈ, ਅਗਵਾ ਕਰਕੇ ਲੈ ਗਈ, ਚੱਕ ਕੇ ਉਹਦੀ ਕੁੱਟਮਾਰ ਕੀਤੀ, ਉਹਦੇ ਤੇ ਉਹ ਮੁੰਡੇ ਨੂੰ ਮਰਨ ਵਾਲਾ ਕਰਤਾ। ਉਹ ਅੱਜ ਵੀ ਮੁੰਡਾ ਪੀਜੀਆਈ ਦਾਖਲ ਹੈ। ਉਹਨੂੰ ਉਹਦੀ ਇੰਨੀ ਕੁੱਟਮਾਰ ਕੀਤੀ, ਜਬਾੜਾ ਭੰਨਤਾ, ਉਹਦੀ ਬਾਂਹ ਤੋੜਤੀ, ਲੱਤ ਤੋੜਤੀ, ਪਰ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਿਉਂ ਨਹੀਂ ਪੰਜਾਬ ਪੁਲਿਸ ਕਾਰਵਾਈ ਕਰਦੀ? ਉਸ ਤੋਂ ਪਹਿਲਾਂ ਇੱਕ ਦਿੱਲੀ ਤੋਂ ਕੋਈ ਯੂਟਿਊਬਰ ਸੀ, ਦਿੱਲੀ ਦਾ ਯੂਟਿਊਬਰ ਸੀ, ਦਿੱਲੀ ਦੇ ਯੂਟਿਊਬਰ ਤੇ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ। ਦਿੱਲੀ ਤੋਂ ਚੱਕ ਕੇ ਲੈ ਰਹੇ ਲੈ ਕੇ ਆ ਰਹੀ ਸੀ, ਹਰਿਆਣੇ ਦੇ ਵਿੱਚ ਦੀ ਲੰਘਣ ਲੱਗੀ, ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪੰਜਾਬ ਪੁਲਿਸ ਦੇ ਮੁਲਾਜ਼ਮ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਬਹਾ ਲਏ ਹਰਿਆਣਾ ਪੁਲਿਸ ਨੇ। ਉਹਨਾਂ ਨੇ ਯੂਟਿਊਬ ਤੋਂ ਉਹ ਮੁੰਡਾ ਯੂਟਿਊਬਰ ਸੀਗਾ ਜਿਹੜਾ ਛਡਵਾ ਲਿਆ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਤੋਂ, ਜਦੋਂ ਆਮ ਆਦਮੀ ਸਰ ਪਾਰਟੀ ਦੀ ਸਰਕਾਰ ਬਣੀ ਏ ਬਣੀ ਆ। ਇੰਨੀ ਪੰਜਾਬ ਪੁਲਿਸ ਕਿਹਨੇ ਕਮਜ਼ੋਰ ਕਰਤੀ? ਇੰਨੀ ਪੰਜਾਬ ਪੁਲਿਸ ਕਮਜ਼ੋਰ ਕੀਤੀ ਹੈਗੀ ਸਰਕਾਰ ਨੇ, ਕਿਉਂਕਿ ਸਰਕਾਰ ਹੈਗੀ ਜਿਹੜੀ। ਹੁਣ ਤੁਸੀਂ ਦੇਖੋ, ਰਾਜ ਹਰਿਆਣੇ ਦੀ ਪੁਲਿਸ ਨੇ ਸਾਡੇ ਪੰਜਾਬ ਦੀ ਧਰਤੀ ਤੇ ਆ ਕੇ ਗੋਲੀਆਂ ਮਾਰੀਆਂ, ਪੰਜਾਬ ਦੀ ਧਰਤੀ ਤੇ ਆ ਕੇ ਗੋਲੀਆਂ ਚਲਾਈਆਂ, ਪੰਜਾਬ ਦੀ ਧਰਤੀ ਤੇ ਆ ਕੇ ਅੱਥਰੂ ਗੈਸ ਦੇ ਗੋਲੇ ਸਿੱਟੇ, ਪੰਜਾਬ ਦੀ ਧਰਤੀ ਤੇ ਆ ਕੇ ਉਹਨਾਂ ਨੇ ਕਿੰਨੀ ਕੁੱਟਮਾਰ ਕੀਤੀ, ਲੋਕਾਂ ਦੇ ਟਰੈਕਟਰ ਭੰਨ ਤੇ, ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਚੀਨੀ ਪਾਤੀ ਉਹਨਾਂ ਨੇ, ਲੋਕਾਂ ਦੇ ਟਰੈਕਟਰ ਖਰਾਬ ਕਰਤੇ। ਕਿੰਨਾ ਉਹਨਾਂ ਨੇ ਕਿੰਨਾ ਜੁਰਮ ਕੀਤਾ ਪੰਜਾਬ ਪੰਜਾਬ ਦੇ ਵਿੱਚ ਆ ਕੇ, ਪਰ ਪੰਜਾਬ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ। ਕੀ ਪੰਜਾਬ ਪੁਲਿਸ ਇੰਨੀ ਕਮਜ਼ੋਰ ਆ? ਇੰਨੀ ਪੰਜਾਬ ਪੁਲਿਸ ਕਮਜ਼ੋਰ ਨਹੀਂ ਹੈ, ਕਮਜ਼ੋਰ ਆ ਉਰੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ। ਆਮ ਆਦਮੀ ਪਾਰਟੀ ਦੀ ਸਰਕਾਰ ਅਸਲ ਦੇ ਵਿੱਚ ਰਾਜ ਹਰਿਆਣੇ ਤੇ ਰਾਜਸਥਾਨ ਦੇ ਵਿੱਚ ਵੋਟਾਂ ਪੈਣੀਆਂ ਨੇ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੂੰ ਐਂ ਲੱਗਦਾ ਵੀ ਪਤਾ ਨਹੀਂ ਮੈਂ ਜਿੱਤ ਜੂੰ, ਵੀ ਅਸੀਂ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਹੈਗੇ ਆ, ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਸਾਡੀ ਸਰਕਾਰ ਆ, ਕਿ ਅਸੀਂ ਰਾਜਸਥਾਨ ਤੇ ਹਰਿਆਣੇ ਦੇ ਵਿੱਚ ਅਸੀਂ ਪੰਜਾਬ ਨੂੰ ਪਿੱਛੇ ਸਿੱਟ ਕੇ, ਜਿਹੜੇ ਪੰਜਾਬ ਨੇ ਇਹਨਾਂ ਨੂੰ ਕੁਰਸੀ ਤੇ ਬਹਾਇਆ, ਅੱਖਾਂ ਤੇ ਬਹਾਇਆ, ਪੰਜਾਬ ਨੇ ਸਿਰ ਮੱਥੇ ਤੇ ਬਹਾਇਆ, ਬਾਨਵੇਂ ਸੀਟਾਂ ਦਿੱਤੀਆਂ, ਉਹ ਪੰਜਾਬ ਨਾਲ ਇਸ ਤਰੀਕੇ ਨਾਲ ਧੋਖਾ ਕਰ ਰਹੇ ਨੇ ਤੇ ਹਰਿਆਣੇ ਤੇ ਰਾਜਸਥਾਨ ਦੇ ਹੱਕ ਦੇ ਵਿੱਚ ਭੁਗਤਦੇ ਨੇ ਇਹ ਆਮ ਆਦਮੀ ਪਾਰਟੀ ਵਾਲੇ ਲਾਲਾ ਕੇਜਰੀਵਾਲ ਜੀ। ਇਹ ਲਾਲਾ ਕੇਜਰੀਵਾਲ ਦੇ ਕੰਮ ਨੇ ਸਾਰੇ ਕਿ ਪੰਜਾਬ ਦੇ ਵਿੱਚ ਇੰਨੀ ਬੇਇੱਜ਼ਤੀ ਹੋ ਰਹੀ ਆ। ਇਹਨਾਂ ਨੂੰ ਇਹ ਆ ਵੀ ਰਾਜਸਥਾਨ 'ਚ ਸਾਡੀ ਸਰਕਾਰ ਬਣ ਜਾਵੇ, ਹਰਿਆਣੇ 'ਚ ਸਾਡੀ ਸਰਕਾਰ ਬਣ ਜਾਵੇ। ਇਹ ਸਾਰਾ ਵੋਟਾਂ ਦਾ ਚੱਕਰ ਹੈ ਕਿ ਇਹ ਪੰਜਾਬ ਪੁਲਿਸ ਦੀ ਬੇਇੱਜ਼ਤੀ ਕਰਵਾ ਰਹੇ ਨੇ। ਹਰਿਆਣੇ ਨੂੰ ਪਾਣੀ ਦਾ ਮਾਮਲਾ, ਰਾਜਸਥਾਨ ਨੂੰ ਪਾਣੀ ਦਾ ਮਾਮਲਾ ਹੋਵੇ ਤਾਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਜਿਹੜੀ ਇਹ ਲਾਲਾ ਕੇਜਰੀਵਾਲ ਦੀ ਸਰਕਾਰ ਆ, ਇਹ ਹਰਿਆਣੇ ਦੇ ਹੱਕ 'ਚ ਭੁਗਤਦੀ ਆ, ਇਹ ਰਾਜਸਥਾਨ ਦੇ ਹੱਕ 'ਚ ਭੁਗਤਦੀ ਆ। ਇਹਨਾਂ ਨੂੰ ਨੋਟਾਂ ਤੋਂ ਘੱਟ ਵੋਟਾਂ ਲੈਣ ਵਾਲਿਆਂ ਨੂੰ, ਜਦੋਂ ਪਹਿਲਾਂ ਵੋਟਾਂ ਪਈਆਂ ਸੀ, ਨੋਟਾਂ ਤੋਂ ਵੀ ਘੱਟ ਵੋਟਾਂ ਪਈਆਂ ਨੇ ਆਮ ਆਦਮੀ ਪਾਰਟੀ ਨੂੰ। ਇਹ ਬਣਨ ਨੂੰ ਫਿਰਦੇ ਨੇ ਪ੍ਰਧਾਨ ਮੰਤਰੀ। ਇਹ ਪੰਜਾਬ ਪੁਲਿਸ ਦੇ, ਪੰਜਾਬ ਸੂਬਾ, ਪੰਜਾਬ ਸੂਬੇ ਨੇ ਜਿਨ੍ਹਾਂ ਨੂੰ ਸਿਰ ਮੱਥੇ ਤੇ ਬਹਾਇਆ, ਅੱਖਾਂ ਤੇ ਬਹਾਇਆ, ਮੂਹਰੇ ਇਹਨਾਂ ਦੇ ਰੈੱਡ ਕਾਰਪਟ ਵਿਛਾ ਕੇ ਇਹਨਾਂ ਨੂੰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਬਣਾ ਕੇ ਦਿੱਤੀ, ਉਹਦੇ ਇਹ ਖਿਲਾਫ ਭੁਗਤ ਰਹੇ ਨੇ। ਹੁਣ ਰਾਜਸਥਾਨ ਪੁਲਿਸ ਕੀ ਕਹਿੰਦੀ ਆ? ਰਾਜਸਥਾਨ ਪੁਲਿਸ ਪੰਜਾਬ ਪੁਲਿਸ ਨੂੰ ਕਹਿੰਦੀ ਆ ਕਿ ਤੁਸੀਂ ਸਬੂਤ ਦਿਖਾਓ। ਪੰਜਾਬ ਪੁਲਿਸ ਕੋਲ ਕੋਈ ਸਬੂਤ ਨਹੀਂ ਹੈਗਾ ਇਹੋ ਜਿਹੇ ਤਰੀਕੇ ਦਾ, ਕਿਉਂਕਿ ਇੱਕ ਰਵਾਇਤੀ ਐਫ ਆਈ ਆਰ ਕੀਤੀ ਆ, ਆਪਦੀ ਬਣਾਈ ਹੋਈ ਫਾਰਮਲ ਰਿਪੋਰਟ ਆ ਗਈ ਜਿਹੜੀ ਪੰਜਾਬ ਪੁਲਿਸ ਨੇ ਬਣਾਈ ਆ ਕਿ ਘੜਿਆ ਘੜਾਇਆ ਉਹੀ ਬਿਆਨ ਜਿਹੜਾ ਹਰੇਕ ਐਫ ਆਈ ਆਰ 'ਚ ਹੁੰਦਾ ਕਿ ਬੰਦਾ ਤੁਰਿਆ ਜਾਂਦਾ ਸੀ, ਅਸੀਂ ਉਹਨੂੰ ਆਵਾਜ਼ ਮਾਰੀ, ਉਹ ਭੱਜਣ ਲੱਗਿਆ, ਕਾਬੂ ਕਰਕੇ ਜਦੋਂ ਉਹਨੂੰ ਫੜਿਆ ਤਾਂ ਉਹਦੇ ਕੋਲੋਂ ਦੋ ਕਿਲੋ ਅਫੀਮ ਨਿਕਲਿਆ। ਇਹ ਇਸ ਤਰੀਕੇ ਨਾਲ ਬਣਾਇਆ ਜਾਂਦਾ ਗਾ। ਪਰ ਰਾਜਸਥਾਨ ਪੁਲਿਸ ਨੇ ਇਨਕੁਆਇਰੀ ਕਰਕੇ ਸਾਰੇ ਸੀਸੀਟੀਵੀ ਕੈਮਰਿਆਂ ਦੀਆਂ ਫੋਟੋਆਂ ਲਈਆਂ, ਸਾਰੇ ਟੋਲ ਪਲਾਜ਼ਿਆਂ ਦੀਆਂ ਫੋਟੋਆਂ ਲਈਆਂ, ਉਹਨਾਂ ਕੋਲੇ ਬਕਾਇਦਾ ਤੌਰ ਤੇ ਤਸਵੀਰਾਂ ਨੇ, ਉਹਨਾਂ ਦੇ ਕੋਲੇ ਬਕਾਇਦਾ ਤੌਰ ਤੇ ਵੀਡੀਓ ਬਣੀਆਂ ਹੋਈਆਂ ਨੇ, ਕਿਉਂਕਿ ਜਿੱਥੋਂ ਦੀ ਵੀ ਉਹ ਮੁੰਡੇ ਨੂੰ ਚੱਕ ਕੇ, ਮਨਵੀਰ ਨੂੰ ਰਾਜਸਥਾਨ ਤੋਂ ਜਦੋਂ ਪੰਜਾਬ ਪੁਲਿਸ ਚੱਕ ਕੇ ਆਈ, ਜਿੱਥੋਂ ਦੀ ਵੀ ਲੰਘੀ, ਸਾਰੇ ਸੀਸੀਟੀਵੀ ਕੈਮਰੇ ਖੰਗਾਲ ਲਏ ਰਾਜਸਥਾਨ ਦੀ ਪੁਲਿਸ ਨੇ। ਦੇਖੋ ਕਿੰਨਾ ਵਧੀਆ ਸਤਿਕਾਰਤ ਕੰਮ ਕੀਤਾ ਰਾਜਸਥਾਨ ਦੀ ਪੁਲਿਸ ਨੇ। ਬੀਜੇਪੀ ਨੇ ਖੂੰਜੇ ਲਾਤਾ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਬਿਲਕੁਲ ਖੂੰਜੇ ਲਾਤਾ। ਤੁਸੀਂ ਦੇਖੋ, ਵੈਸੇ ਤਾਂ ਅਸਲ ਗ੍ਰਿਫਤਾਰ ਕਰਨ ਦਾ ਤਰੀਕਾ ਇਹ ਹੁੰਦਾਗਾ ਵੀ ਤੁਸੀਂ ਅਗਰ ਰਾਜਸਥਾਨ ਤੋਂ ਮੁਲਾਜ਼ਮ ਚੱਕਣ, ਮੁਲਜ਼ਮ ਨੂੰ ਚੱਕਣ ਜਾਂਦੇ ਹੋ, ਤਾਂ ਤੁਸੀਂ ਉੱਥੇ ਜਿਹੜੇ ਮੁਲਾਜ਼ਮ ਨੇ, ਥਾਣੇ ਦੇ ਮੁਲਾਜ਼ਮ ਨੇ, ਥਾਣੇ ਦੇ ਵਿੱਚ ਜਾ ਕੇ ਰਿਪੋਰਟ ਕਰੋ, ਥਾਣੇ ਤੋਂ ਮੁਲਾਜ਼ਮ ਨਾਲ ਲੈ ਕੇ ਜਾਓ, ਫਿਰ ਗ੍ਰਿਫਤਾਰ ਕਰਕੇ ਲੈ ਕੇ ਆਓ। ਪਰ ਪੰਜਾਬ ਦੀ ਪੁਲਿਸ ਨੇ ਰਾਜਸਥਾਨ ਦੀ ਪੁਲਿਸ ਦੇ ਕਹਿਣ ਦੇ ਮੁਤਾਬਕ ਉਹਨਾਂ ਦੀ ਸਟੇਟ ਦੇ ਵਿੱਚੋਂ ਬੰਦੇ ਨੂੰ ਅਗਵਾ ਕਰਕੇ ਚੱਕ ਲਿਆ। ਦੱਸੋ ਤੁਸੀਂ, ਮਤਲਬ ਵੀ ਕਿਸ ਤਰੀਕੇ ਦੀਆਂ ਤਸਵੀਰਾਂ ਨੇਗੀਆਂ ਇਹ? ਉਹਨਾਂ ਨੇ ਅਗਵਾ ਕਰਕੇ, ਰਾਜਸਥਾਨ ਦੀ ਪੁਲਿਸ ਦੇ ਕਹਿਣ ਦੇ ਮੁਤਾਬਕ ਅਗਵਾ ਅਗਵਾ ਕਰ ਲਿਆ। ਪਰ ਤੁਸੀਂ ਦੇਖੋ, ਰਾਜਸਥਾਨ ਦੀ ਪੁਲਿਸ ਨੇ ਤਾਂ ਇੰਨਾ ਕੁਝ ਕਰਤਾ, ਪਰ ਪੰਜਾਬ ਪੁਲਿਸ ਕੀ ਕਰਦੀ ਆ? ਪੰਜਾਬ ਪੁਲਿਸ ਨੇ ਕੁਝ ਵੀ ਨਹੀਂ। ਇੱਕ ਸ਼ੁਭਕਰਮਨ ਦੀ ਜਿਹੜੀ ਹੋਈ ਸੀ, ਡੈਥ ਹੋਈ ਸੀ, ਜਿਹਦੇ ਸਿੱਧੀ ਗੋਲੀ ਮਾਰ ਕੇ ਹਰਿਆਣੇ ਦੀ ਪੁਲਿਸ ਨੇ ਉਹਨੂੰ ਸ਼ਹੀਦ ਕੀਤਾ ਸੀ, ਉਹਦੇ ਤੇ ਜ਼ੀਰੋ ਐਫ ਆਈ ਆਰ ਕੀਤੀ, ਉੱਤੇ ਹੀ ਬੈਠ ਗਏ ਉਹਦੇ ਚੌਂਕੜਾ ਮਾਰ ਕੇ, ਉਹ ਐਫ ਆਈ ਆਰ ਤੇ ਮੁੜ ਕੇ ਕੁਝ ਨਹੀਂ ਕੀਤਾ। ਕੀ ਵੋਟਾਂ ਦੀ ਖਾਤਰ ਤੁਸੀਂ ਇੰਨਾ ਥੱਲੇ ਗਿਰ ਜਾਓਗੇ? ਕੀ ਵੋਟਾਂ ਦੀ ਖਾਤਰ ਤੁਸੀਂ ਪੰਜਾਬ ਪੁਲਿਸ ਦੀ ਇੰਨੀ ਬੇਇੱਜ਼ਤੀ ਕਰਾਵੋਗੇ? ਕੀ ਪੰਜਾਬ ਪੁਲਿਸ ਵੀ ਹੁਣ ਆਪਣੀ ਇੰਨੀ ਬੇਇੱਜ਼ਤੀ ਕਰਵਾਊਗੀ ਕਿ ਤੁਹਾਡੇ ਤੇ ਬਾਹਰਲੀਆਂ ਸਟੇਟਾਂ ਜਾ ਕੇ ਐਫ ਆਈ ਆਰ ਦਰਜ ਕਰ ਦਿੰਦੀਆਂ ਨੇ, ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਸੀਂ ਕੁਝ ਵੀ ਨਹੀਂ ਕਰ ਰਹੇ? ਪੰਜਾਬ ਪੁਲਿਸ ਦੇ ਅਫਸਰ ਕੀ ਕਰਦੇ ਨੇ? ਇਹ ਆਪਣੇ ਮੁਲਾਜ਼ਮਾਂ ਦੀ ਕਿਉਂ ਇੰਨੀ ਬੇਇੱਜ਼ਤੀ ਕਰਵਾ ਰਹੇ ਨੇਗੇ? ਇਹ ਹੁਣ ਵੀਰੋ ਤੁਸੀਂ ਕਮੈਂਟਸ ਦੇ ਵਿੱਚ ਵੀ ਦੱਸਿਓ ਵੀ ਇਹ ਗੱਲ ਸਹੀ ਹੈ ਕਿ ਗਲਤ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਹਰਿਆਣੇ ਦੀ ਪੁਲਿਸ ਦੇ ਉੱਤੇ, ਜਦੋਂ ਹਰਿਆਣੇ ਦੀ ਪੁਲਿਸ ਨੇ ਇੰਨਾ ਜੁਰਮ ਕੀਤਾ ਪੰਜਾਬ ਦੇ ਵਿੱਚ ਆ ਕੇ। ਪਰ ਉਹ ਦੇਖੋ, ਉਹ ਤਾਂ ਪੰਜਾਬ ਨੂੰ, ਚਾਹੇ ਪੰਜਾਬ ਦਾ ਕੋਈ ਪੁਲਿਸ ਮੁਲਾਜ਼ਮ ਆ, ਕੋਈ ਆ ਜਿਹਦੇ ਸਿਰ ਤੇ ਪੱਗ ਬੰਨੀ ਆ ਗਈ, ਉਹ ਤਾਂ ਉਹਨੂੰ ਸ਼ੱਕੀਏ ਦੇਖਦੇ ਨੇ, ਠਾਹ ਐਫ ਆਈ ਆਰ ਕਰਤੀ। ਦੇਖ ਲਓ ਤੁਸੀਂ। ਹੁਣ ਤੁਸੀਂ ਦੋਸਤੋ ਕਮੈਂਟਸ ਦੇ ਵਿੱਚ ਦੱਸਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।